ਦੋਸਤੋ, ਗਧਿਆਂ ਦਾ ਦਿਮਾਗ ਬੰਦਿਆਂ ਦੇ ਦਿਮਾਗ ਨਾਲੋਂ ਤੇਜ਼ ਹੁੰਦਾ ਹੈ। ਪੁਰਾਣੀ ਤੋਂ ਪੁਰਾਣੀ ਗੱਲ ਯਾਦ ਰੱਖ ਸਕਦੇ ਨੇ ਅਤੇ ਕਿਹੜੀਆਂ ਗੱਲਾਂ ਤੋਂ ਕਰਦੇ ਨੇ ਨਫ਼ਰਤ, ਆਓ ਜਾਣਦੇ ਹਾਂ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਜਦੋਂ ਵੀ ਗਧਿਆਂ ਦਾ ਨਾਂ ਆਉਂਦਾ ਹੈ, ਲੋਕ ਹਮੇਸ਼ਾ ਸੋਚਦੇ ਹਨ ਕਿ ਇਹ ਸਿਰਫ ਭਾਰ ਚੁੱਕਣ ਦਾ ਕੰਮ ਕਰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਗਧਿਆਂ ਦਾ ਆਈਕਿਊ ਲੈਵਲ ਲਗਭਗ ਇਨਸਾਨਾਂ ਦੇ ਬਰਾਬਰ ਹੁੰਦਾ ਹੈ?
ਨਹੀਂ।
ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਗਧਿਆਂ ਦਾ ਆਈਕਿਊ ਲੈਵਲ ਕੀ ਹੁੰਦਾ ਹੈ।
अरे, कहना क्या चाहते?
ਦੋਸਤੋ, ਗਧਿਆਂ ਦਾ ਆਈਕਿਊ ਲੈਵਲ ਇਨਸਾਨਾਂ ਦੇ ਬਰਾਬਰ ਹੁੰਦਾ ਹੈ। ਦੁਨੀਆ ਦੇ ਵਿੱਚ ਕਈ ਦੇਸ਼ਾਂ ਵਿੱਚ ਡੌਂਕੀ ਸੈਂਚੁਰੀ ਵੀ ਹੈ, ਜਿੱਥੇ ਉਹਨਾਂ ਦੇ ਪ੍ਰਜਨਨ ਤੋਂ ਲੈ ਕੇ ਪਾਲਣ ਤੱਕ ਦਾ ਸਭ ਕੰਮ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਕਈ ਅਹਿਮ ਖੋਜਾਂ ਵੀ ਹੋ ਰਹੀਆਂ ਹਨ। ਦੋਸਤੋ, ਯੂਕੇ ਦੀ ਇੱਕ ਰਿਪੋਰਟ ਦੇ ਮੁਤਾਬਕ ਗਧਾ ਇੱਕ ਚੰਗੀ ਯਾਦਦਾਸ਼ਤ ਅਤੇ ਸਿੱਖਣ ਦੀ ਯੋਗਤਾ ਵਾਲਾ ਇੱਕ ਬੁੱਧੀਮਾਨ ਜਾਨਵਰ ਹੈ।
हम मालूम है तेरे बाप को मत सिखा।
ਵਿਗਿਆਨੀਆਂ ਦੇ ਅਨੁਸਾਰ ਗਧੇ ਦਾ ਆਈਕਿਊ ਲੈਵਲ 27.62% ਹੁੰਦਾ ਹੈ, ਜਦਕਿ ਮਨੁੱਖ ਦਾ ਆਈਕਿਊ ਲੈਵਲ 33.23% ਹੁੰਦਾ ਹੈ।
देखा आपने लापरवाही का नतीजा है।
ਹਾਲਾਂਕਿ ਕੁਝ ਅਧਿਐਨ ਵਿੱਚ ਇਹ ਵੀ ਦਰਸਾਇਆ ਗਿਆ ਹੈ ਕਿ ਗਧਿਆਂ ਦਾ ਔਸਤਨ ਆਈਕਿਊ ਸੀਮਾ 100 ਮਨੁੱਖੀ ਆਈਕਿਊ ਲੈਵਲ ਦੇ ਸਮਾਨ ਹੁੰਦੀ ਹੈ। ਡੋਲਫਿਨ ਅਤੇ ਕੁੱਤਿਆਂ ਵਾਂਗ ਗਧਿਆਂ ਨੂੰ ਵੀ ਸ਼ਾਨਦਾਰ ਯਾਦਾਂ ਅਤੇ ਤੇਜ਼ ਰਫ਼ਤਾਰ ਨਾਲ ਸਿੱਖਣ ਤੇ ਸਮੱਸਿਆ ਹੱਲ ਕਰਨ ਦੀ ਸਮਰੱਥਾ ਵਾਲੇ ਬਹੁਤ ਹੀ ਬੁੱਧੀਮਾਨ ਜਾਨਵਰ ਮੰਨਿਆ ਜਾਂਦਾ ਹੈ। ਉਹ ਚੰਗੇ ਅਤੇ ਮਾੜੇ ਤਜਰਬਿਆਂ ਨੂੰ ਲੰਬੇ ਸਮੇਂ ਤੱਕ ਯਾਦ ਰੱਖ ਸਕਦੇ ਹਨ। ਇਸ ਤੋਂ ਇਲਾਵਾ ਜੇਕਰ ਉਹ ਜ਼ਿਆਦਾ ਦੇਰ ਤੱਕ ਲੋਕਾਂ ਦੇ ਸੰਪਰਕ ਵਿੱਚ ਰਹਿਣ ਤਾਂ ਉਹਨਾਂ ਦੇ ਚਿਹਰੇ ਵੀ ਯਾਦ ਰੱਖ ਸਕਦੇ ਹਨ। ਗਧਿਆਂ ਕੋਲ ਸਮੱਸਿਆਵਾਂ ਹੱਲ ਕਰਨ ਲਈ ਇੱਕ ਤਰਕਪੂਰਵ ਦ੍ਰਿਸ਼ਟੀਕੋਣ ਹੁੰਦਾ ਹੈ। ਉਹ ਗੁੰਝਲਦਾਰ ਰਸਤਿਆਂ ਨੂੰ ਯਾਦ ਰੱਖ ਸਕਦੇ ਹਨ, ਉਹਨਾਂ ਜਾਨਵਰਾਂ ਨੂੰ ਪਹਿਚਾਣ ਸਕਦੇ ਹਨ ਜਿਨ੍ਹਾਂ ਨੂੰ ਉਹਨਾਂ ਨੇ ਸਾਲਾਂ ਤੋਂ ਨਹੀਂ ਦੇਖਿਆ। ਇਸ ਤੋਂ ਇਲਾਵਾ ਗਧੇ ਆਮ ਤੌਰ ਤੇ ਪਿਆਰੇ ਅਤੇ ਕੋਮਲ ਹੁੰਦੇ ਹਨ। ਉਹ ਬਹੁਤ ਵਧੀਆ ਪਾਲਤੂ ਜਾਨਵਰ ਬਣ ਸਕਦੇ ਹਨ, ਹਾਲਾਂਕਿ ਕਾਫੀ ਚਲਾਕ ਵੀ ਹੁੰਦੇ ਹਨ। ਉਹ ਕੁਝ ਵੀ ਕਰਨ ਲਈ ਧੱਕਾ ਜਾਂ ਦਬਾਅ ਪਾਉਣ ਵਾਲਿਆਂ ਲੋਕਾਂ ਤੋਂ ਨਫ਼ਰਤ ਕਰਦੇ ਹਨ। ਗਧਿਆਂ ਵਿੱਚ ਸਵੈ ਰੱਖਿਆ ਦੀ ਡੂੰਘੀ ਭਾਵਨਾ ਹੁੰਦੀ ਹੈ। ਜੇਕਰ ਉਹ ਮਹਿਸੂਸ ਕਰਦੇ ਹਨ ਕਿ ਉਹਨਾਂ ਨੂੰ ਖਤਰਾ ਹੈ ਤਾਂ ਉਹ ਭੱਜਣ ਦੀ ਬਜਾਏ ਆਪਣੀ ਗੱਲ ਤੇ ਅੜੇ ਵੀ ਰਹਿ ਸਕਦੇ ਹਨ। ਇਸ ਤੋਂ ਇਲਾਵਾ ਉਹ ਅੱਗੇ ਵਧਣ ਤੋਂ ਇਨਕਾਰ ਕਰਨਗੇ, ਜਿਸ ਨਾਲ ਉਹਨਾਂ ਨੂੰ ਆਪਣਾ ਫੈਸਲਾ ਲੈਣ ਦਾ ਸਮਾਂ ਮਿਲਦਾ ਹੈ। ਜਾਣਕਾਰੀ ਦੇ ਮੁਤਾਬਕ ਦੁਨੀਆ ਭਰ ਵਿੱਚ ਗਧਿਆਂ ਦੀ ਲਗਭਗ 97 ਨਸਲਾਂ ਹਨ, ਜਦਕਿ ਪੂਰੀ ਦੁਨੀਆ ਵਿੱਚ ਲਗਭਗ 4 ਕਰੋੜ ਗਧੇ ਹੋਣ ਦਾ ਅਨੁਮਾਨ ਹੈ। ਇਤਿਹਾਸਕਾਰ ਦੱਸਦੇ ਹਨ ਕਿ ਇਹਨਾਂ ਦਾ ਮੁੱਢ ਅਮਰੀਕਾ ਵਿੱਚ ਸੀ ਅਤੇ ਫਿਰ ਉੱਥੋਂ ਇਹ ਸਾਰੇ ਸੰਸਾਰ ਵਿੱਚ ਫੈਲ ਗਏ। ਇਹਨਾਂ ਦੇ ਪਾਲਤੂ ਹੋਣ ਦਾ ਪਹਿਲਾ ਜ਼ਿਕਰ ਚੌਥੀ ਸਦੀ ਦੇ ਆਸ-ਪਾਸ ਮਿਸਰ ਵਿੱਚ ਮਿਲਦਾ ਹੈ। ਹਾਲਾਂਕਿ ਉਹਨਾਂ ਦੀ ਬਹੁਤ ਸਾਰੀਆਂ ਨਸਲਾਂ ਸਮੇਂ ਦੇ ਨਾਲ ਅਲੋਪ ਵੀ ਹੋ ਚੁੱਕੀਆਂ ਹਨ।
ਖਤਮ, bye bye, tata, good bye, ਗਿਆ।